ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਇੱਕ ਮੱਝ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਥੋੜੇ ਦਿਨਾਂ ਦੀ ਬਾਈ ਕੱਚੀ ਆ। ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਸੋਨੀ, ਮੈਂਬਰ ਸਰਜੀਤਪੁਰਾ ਜੀ।
ਠੀਕ ਠੀਕ ਆ, ਪਿੰਡ ਸਰਜੀਤਪੁਰਾ ਆ ਜਾਂਦਾ ਆਪਣਾ।
ਹਾਂਜੀ, ਦਿਆਲਪੁਰਾ ਭਾਈ ਕਹੇ ਦੇ ਨਾਲ ਹੀ ਹੈ ਜੀ।
ਠੀਕ ਆ ਬਾਈ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ?
ਬਠਿੰਡਾ ਪੈਂਦਾ ਜੀ।
ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਫੂਲ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
62392 38186।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਮੱਝ ਦੇਖ ਰਹੇ ਹਾਂ, ਆਪਣੇ ਘਰ ਦੀ ਹੋਈ ਆ?
ਹਾਂਜੀ, ਘਰ ਦੀ ਹੈ ਜੀ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜੇ ਸੂਏ ਜੀ।
ਦੂਜਾ ਸੂਆ ਸੂੰਦੀ ਆ। ਕੀ ਰਿਕਾਰਡ ਸੀ ਬਾਈ ਪਿਛਲੇ ਸੂਏ ਦਾ?
ਇਹਨੇ 12-13 ਲੀਟਰ ਦੁੱਧ ਦਿੱਤਾ ਜੀ।
ਠੀਕ ਆ, ਤੇ ਐਤਕੀ ਕਿੰਨੀ ਉਮੀਦ ਆ ਭਰਾ?
ਐਤਕੀ ਹੈਗੀ ਹੈ ਜੀ 16, 15-16 ਤਾਂ ਲੀਟਰ ਦੀ ਹੈਗੀ ਹੈ ਜੀ।
ਠੀਕ ਆ, ਊਂ ਠੰਡੀ ਸੀਲ ਆ?
ਹਾਂਜੀ, ਠੰਡੀ ਸੀਲ ਹੈ। ਇਹਦੇ ਮਸ਼ੀਨ ਨਾਲ ਵੀ ਚੋ ਲੈਂਦੇ ਰਹੇ ਆ ਜੀ, ਹੱਥ ਨਾਲ ਵੀ ਚੋ ਲੈਂਦੇ ਰਹੇ ਆ, ਮਸ਼ੀਨ ਨਾਲ ਵੀ।
ਠੀਕ ਆ, ਠੀਕ ਆ। ਮਸ਼ੀਨ ਹੱਥ ਨਾਲ ਵੀ ਚੋਂਦੇ ਸੀਗੇ ਤੇ ਮਸ਼ੀਨ ਨਾਲ ਵੀ ਚੋ ਲੈਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ
ਵੈਸੇ ਊਂ ਮੱਝਾਂ ਘੱਟ ਲਵਾਉਂਦੀਆਂ ਹੁੰਦੀਆਂ ਮਸ਼ੀਨ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸਾਊ ਸੀਲ ਬਾਈ ਕਹਿੰਦਾ ਫੁੱਲ ਆ ਬਾਈ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿਉਂਕਿ ਮਸ਼ੀਨ ਤੇ ਵੀ ਬਾਈ ਚੋ ਲੈਂਦਾ ਸੀ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ, ਬਹੁਤ ਚੰਗਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ 15 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ ਇਹਦੇ।
ਤੇ ਬਣਦੀ ਬੁਣਦੀ ਕਿਵੇਂ ਆ?
ਕਿਵੇਂ ਜੀ?
ਲੇਵਾ ਕਿੰਨਾ ਕੁ ਤਿਆਰ ਕਰਦੀ ਆ?
ਵਧੀਆ ਕਰੂਗੀ ਤਿਆਰ ਜੀ।
ਠੀਕ ਆ, ਲੇਵਾ ਬਾਈ ਕਹਿੰਦਾ ਬਾਈ ਚੰਗਾ ਤਿਆਰ ਕਰਦੀ ਆ, ਹਜੇ ਤਾਂ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਹਾਂਜੀ,
ਬਾਕੀ ਥਣ ਕੁਛ ਦਿਨ ਉੱਤੇ ਵੀ ਲੈ ਜੂ।
ਕੁਛ ਦਿਨ ਉੱਤੇ ਵੀ ਲਊਗੀ ਜੀ। ਹਾਂਜੀ ਹਾਂਜੀ।
ਖੋਲ ਦੇ ਬਾਈ, ਤੋਰ ਦੇ। ਚੌੜੀ ਚੂੜੀ ਫੁੱਲ ਆ, ਬਾਕੀ ਬਾਈ ਪਲੀ ਵੀ ਫੁੱਲ ਆ। ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਸੇਲ ਕਰ ਰਿਹਾ। ਸਿੰਗਾਂ ਦੀ ਕੁਆਲਿਟੀ ਵੀ ਚੰਗੀ ਆ, ਬਾਕੀ ਫੇਸ ਬਿਊਟੀ ਚੈੱਕ ਕਰੋ। ਟੀਕੇ ਦਾ ਤਾਂ ਨਹੀਂ ਪਤਾ ਬਾਈ ਕਿਹੜਾ ਧਰਾਇਆ ਹੋਇਆ ਇਹਦੇ?
ਟੀਕਾ ਵਧੀਆ ਹੀ ਭਰਿਆ ਹੋਇਆ ਜੀ ਟੀਕਾ ਇਹਨੂੰ ਜੀ।
ਠੀਕ ਆ, ਟੀਕਾ ਬਾਈ ਕਹਿੰਦਾ ਬਾਈ ਚੰਗਾ ਭਰਾਇਆ ਵਾ।
ਹਾਂਜੀ,
ਬਾਕੀ ਚੌੜੀ ਚੂੜੀ ਚੈੱਕ ਕਰੋ। ਚੌੜਾਈ ਚੜੂਈ ਦੀ ਗੱਲ ਕਰੀਏ ਨਾ ਫੁੱਲ ਲੰਮੀ ਆ। ਬਾਕੀ ਗਾੜੀ ਤੇ ਪਛਾੜੀ ਦੀ ਗੱਲ ਕਰੀਏ ਤਾਂ ਇਹ ਵੀ ਬਾਈ ਫੁੱਲ ਚੰਗੀ ਆ। ਲੈ ਚੈੱਕ ਕਰੋ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ ਹਜੇ ਤਾਂ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ 15 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਆ, 15 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਜਦੋਂ ਕਰਮ ਵਾਲੇ ਨੇ ਸੂਣਾ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ। ਤੇ ਕੀ ਮੁੱਲ ਆ ਭਰਾ ਦੇਣ ਲੈਣ ਫਿਰ?
ਇਹਦਾ 1,25,000 ਮੰਗਦੇ ਜੀ।
1,25,000।
ਹਾਂਜੀ ਹਾਂਜੀ ਹਾਂਜੀ।
ਮਾਣ ਤਾਣ ਹੋ ਜੂ ਆਏਗਾ ਇਹਦਾ? ਠੀਕ ਆ, 1,25,000 ਰੁਪਇਆ ਬਾਈ ਕਹਿੰਦਾ ਬਾਈ ਮੁੱਲ ਆ, ਬਾਕੀ ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜੂਗਾ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।